ਤੁਰ ਗਏ ਖਾਲੀ ਨਾਮ ਤੋਂ ਬਿਨਾਂ।
ਮੇਰੇ ਪਿਆਰੇ ਤੁਰ ਗਏ ਖਾਲੀ ਨਾਮ ਤੋਂ ਬਿਨਾ। ਮੇਰੇ ਪਿਆਰੇ ਤੁਰ ਗਏ ਖਾਲੀ ਨਾਮ ਤੋਂ ਬਿਨਾ।
ਵੱਡੇ ਵੱਡੇ ਦੁਨੀਆ
ਤੁਰ ਗਏ ਖਾਲੀ ਨਾਮ ਤੋਂ ਬਿਨਾ।
ਵੱਡੇ ਵੱਡੇ ਦੁਨੀਆ
ਤੁਰ ਗਏ ਖਾਲੀ ਨਾਮ ਤੋਂ ਬਿਨਾ।
ਵੱਡੇ ਵੱਡੇ ਦੁਨੀਆ ਦੇ ਰਾਜੇ,
ਤੁਰ ਗਏ ਖਾਲੀ ਨਾਮ ਤੋਂ ਬਿਨਾ। ਤੁਰ ਗਏ ਖਾਲੀ ਨਾਮ ਤੋਂ ਬਿਨਾ।
ਮਹਿ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਨਾਮ ਤੇਰੇ ਸੰਗ ਸਹਾਈ।
ਸੰਗ ਸਹਾਈ।
ਨਾਮ ਤੋਂ ਬਿਨਾਂ ਵੱਡੇ ਵੱਡੇ ਖਾਲੀ ਗਏ, ਹਾਰ ਗਏ ਜਿਹੜੇ ਜੀਵਨ। ਗੱਲ ਜੀਵਨ ਤੇ ਮੁੱਕਣੀ ਹੈ, ਜਿੱਤ ਰਹੇ ਆ ਕਿ ਹਾਰ ਰਹੇ ਆ। ਜੇ ਹਾਰ ਗਏ ਤੇ ਬਾਜੀ ਹਾਰ ਗਏ, ਕੁਛ ਵੀ ਕੰਮ ਨਹੀਂ ਆਉਣਾ। ਦੁਨੀਆ ਦਾ, ਸੰਸਾਰ ਦਾ ਜੋ ਆਪਾਂ ਦੇਖਦੇ ਹਾਂ, ਇਹ ਤੇ ਸਾਡੇ ਜਿਉਂਦਿਆਂ ਜਿਉਂਦਿਆਂ ਸੁੱਖ ਸਹੂਲਤ ਹੈ ਸਾਡੇ ਕੋਲ। ਆਗੇ ਕੋ ਕੁਛ ਤੁਲਹਾ ਬੰਧੂ ਕਿਆ ਭਰਵਾਸਾ ਧਨ ਕਾ। ਮਹਾਰਾਜ ਕਹਿੰਦੇ ਅੱਗੇ ਵਾਸਤੇ ਤੇ ਕੁਛ ਬੰਨੋ ਪੱਲੇ, ਅੱਗੇ ਵਾਸਤੇ। ਇੱਥੇ ਦਾ ਤੇ ਫਿਕਰ ਹੈ ਸਭ ਨੂੰ, ਦੌੜੇ ਫਿਰਦੇ ਆ, ਭੱਜੇ ਫਿਰਦੇ ਆ, ਆਹ ਵੀ ਕਰੀਏ, ਆਹ ਵੀ ਕਰੀਏ, ਆਹ ਵੀ ਕਰੀਏ, ਪਰ ਅੱਗੇ ਦਾ ਕਿਸੇ ਨੂੰ ਫਿਕਰ। ਕਈ ਕਹਿੰਦੇ ਜੀ ਇੱਥੇ ਹੈ ਜੀ ਸਾਰਾ ਕੁਛ, ਇੱਥੇ ਅੱਗੇ ਕੁਝ ਵੀ ਨਹੀਂ ਹੈ। ਮਹਾਰਾਜ ਨੇ ਬਾਣੀ ਵਿੱਚ ਇੰਨੀਆਂ ਖੋਲ ਖੋਲ ਗੱਲਾਂ ਦੱਸੀਆਂ, ਇੰਨੀਆਂ ਖੋਲ ਖੋਲ ਗੱਲਾਂ ਦੱਸੀਆਂ, ਤੇ ਕਹਿੰਦੇ ਅੱਗੇ ਜੀ ਕੁਝ ਵੀ ਨਹੀਂ ਹੈ। ਬਸ ਫਿਰ ਜੇ ਅੱਗੇ ਕੁਝ ਨਹੀਂ ਹੈ ਤੇ ਸਮਝੋ ਫਿਰ ਗੇੜਾ ਹੀ ਹੈ ਚੁਰਾਸੀ ਦਾ, ਅੱਗੇ ਸਭ ਕੁਝ ਹੈ। ਐਦਾਂ ਨਹੀਂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਬਾਣੀ 'ਚ ਸਾਨੂੰ ਸਮਝਾਉਣਾ ਕਰੇ। ਅੱਗੇ ਵਾਸਤੇ ਕੁਛ ਬੰਨੀਏ ਤੁਲਹਾ, ਕੁਛ ਪੱਲੇ ਬੰਨੀਏ ਧਨ, ਕੋਈ ਨੇਕੀ ਬੰਨੀਏ, ਕੋਈ ਦਇਆ ਬੰਨੀਏ, ਕੋਈ ਭਲਾ ਬੰਨੀਏ, ਕੋਈ ਚੰਗਿਆਈ ਬੰਨੀਏ ਅੱਗੇ ਵਾਸਤੇ। ਤੇ ਬਾਬਾ ਜੀ ਮਹਾਰਾਜ ਬੈਠੇ, ਕਹਿੰਦੇ ਮਹਾਰਾਜ ਸਾਡੇ ਡਾਇਰੀਆਂ ਲੱਗੀਆਂ ਹੋਈਆਂ, ਡਾਇਰੀਆਂ, ਜੀਵਨ ਡਾਇਰੀਆਂ ਕਈਆਂ ਨੇ ਲਾਈਆਂ ਹੋਈਆਂ ਨੇ ਆਪਣੀ। ਉਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਲਿਖਦੇ ਹਾਂ। ਮਹਾਰਾਜ ਕਹਿੰਦੇ ਕੀ ਲਿਖਦੇ ਹੋ? ਗੁਰੂ ਨਾਨਕ ਸਾਹਿਬ ਕਹਿੰਦੇ ਕਹਿੰਦੇ ਅਸੀਂ ਜਿਹੜਾ ਭਲੇ ਦਾ ਕੰਮ ਕਰਦੇ ਹਾਂ ਉਹ ਸਮਾਂ ਲਿਖਦੇ ਹਾਂ, ਜਦੋਂ ਕੋਈ ਬੰਦਗੀ ਕਰਦੇ ਹਾਂ ਉਹ ਸਮਾਂ ਲਿਖਦੇ ਹਾਂ, ਜਦੋਂ ਕੋਈ ਨੇਕੀ ਦਾ ਕੰਮ ਕਰਦੇ ਹਾਂ ਉਹ ਸਮਾਂ ਲਿਖਦੇ ਹਾਂ।
ਤੇਰੀ ਜਾਤ ਨਹੀਂ ਪੁੱਛੀ ਜਾਣੀ, ਤੇਰਾ ਧਰਮ ਨਹੀਂ ਪੁੱਛਿਆ ਜਾਣਾ, ਤੇਰਾ ਕਰਮ ਪੁੱਛਿਆ ਜਾਣਾ, ਤੇਰਾ ਕਰਮ ਕੀ ਹੈ। ਤੈਨੂੰ ਵੇਖਿਆ ਨਹੀਂ ਜਾਣਾ ਤੂੰ ਕੌਣ ਹੈ, ਤੇਰਾ ਕਰਮ ਵੇਖਿਆ ਜਾਣਾ, ਤੇਰਾ ਕਰਮ ਕੀ ਹੈ, ਤੇਰਾ ਕਰਮ ਨਿਰਮਲ ਹੈ ਕਿ ਮਾੜਾ ਕਰਮ। ਸਾਡਾ ਕਰਮ ਵੇਖਿਆ ਜਾਣਾ ਪਿਆ। ਜਦੋਂ ਆਪਾਂ ਕਿਤੇ ਨੌਕਰੀ ਲੈਣ ਜਾਂਦੇ ਹਾਂ ਨਾ, ਸਾਡੀ ਡਿਗਰੀ ਵੇਖੀ ਜਾਂਦੀ ਹੈ। ਉੱਥੇ ਆਪਾਂ ਨੂੰ ਕਿ ਕੀ ਪੜ੍ਹਿਆ, ਕਿਵੇਂ ਸਕੂਲ ਗਏ, ਇਹ ਥੋੜ੍ਹਾ ਵੇਖਿਆ ਜਾਏਗਾ। ਉਹ ਸਾਡਾ ਸਾਡੀ ਡਿਗਰੀ ਦੱਸੇਗੀ, ਸਾਡੇ ਕੋਲ ਸਰਟੀਫਿਕੇਟ ਦੱਸੇਗਾ ਕਿ ਇਹਨੇ ਕਰਿਆ ਕੀ ਹੈ, ਕਿੰਨੇ ਪਰਸੈਂਟ ਹੈ, ਕਿੰਨੀ ਇਹਦੀ ਪੜ੍ਹਾਈ ਹੈ, ਕਿੰਨੀ ਇਹਦੀ ਇਹਦੀ ਨੌਲੇਜ ਹੈ, ਉਹਨੇ ਆਪੇ ਦੱਸ ਦੇਣਾ ਪਿਆ। ਇਹ ਸਾਡੇ ਵੀ ਕਰਮਾਂ ਨੇ ਦੱਸ ਦੇਣਾ ਇਹਨੇ ਕਰਿਆ ਕੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ, ਸਤਿਗੁਰੂ ਡੈਰੀਆਂ ਲੱਗੀਆਂ ਹੋਈਆਂ, ਭਲੇ ਦੇ ਕੰਮ, ਨੇਕੀ ਦੇ ਕੰਮ ਲਿਖੇ ਜਾਂਦੇ, ਉਹ ਡੈਰੀ ਵਿੱਚ ਲਿਖਿਆ ਜਾਂਦਾ ਸਾਰਾ। ਫਿਰ ਮਹਾਰਾਜ ਕਹਿੰਦੇ, ਫਿਰ ਜਦੋਂ ਮੌਤ ਹੋ ਜਾਂਦੀ ਹੈ ਮਨੁੱਖ ਦੀ, ਫਿਰ ਉਹਦਾ ਸਾਰਾ ਸਮਾਂ ਕੱਢਿਆ ਜਾਂਦਾ। ਉਹਦਾ ਸਮਾਂ ਕੱਢ ਕੇ ਇਹਨੇ ਇਹਨੇ ਕਿੰਨੇ ਸਮੇਂ ਭਲੇ ਦੇ ਕੰਮ, ਕਿੰਨੇ ਨੇਕੀ ਦੇ ਕੰਮ, ਕਿੰਨੇ ਇਹਨੇ ਬੰਦਗੀ, ਕਿੰਨਾ ਇਹਨੇ ਦਇਆ ਕੀਤੀ, ਉਹਦਾ ਸਮਾਂ ਉਹ ਕੱਢ ਕੇ ਉਹਨੂੰ ਫਿਰ ਜਮ੍ਹਾਂ ਕਰਕੇ ਫਿਰ ਉਹਦੀ ਉਮਰ ਬਣਾਈ ਜਾਂਦੀ। ਉਹ ਅਸੀਂ ਉਮਰ ਮੰਨਦੇ ਹਾਂ। ਕਿਸੇ ਦੇ ਪੰਜ ਸਾਲ ਨਿਕਲੇ, ਕਿਸੇ ਦੇ ਅੱਠ ਸਾਲ ਨਿਕਲੇ, ਕਿਸੇ ਦੇ ਦਸ ਸਾਲ ਨਿਕਲੇ। ਉਹ ਜਿਹੜੀ ਉਮਰ ਅਸੀਂ ਮੰਨਦੇ ਹਾਂ ਕਿ ਅਸਲ ਉਮਰ ਉਹ ਹੈ ਜਿਹੜੀ ਜਿਹੜੀ ਲੇਖੇ ਵਿੱਚ ਲੱਗੀ ਹੈ, ਬਾਕੀ ਤੇ ਇਹਨੇ ਵਿਅਰਥ ਹੀ ਗਵਾ ਲਿਆ। ਉਹ ਸਤਨਾਮ
ਸ੍ਰੀ ਵਾਹਿਗੁਰੂ।
ਬਾਕੀ ਤੇ ਇਹਨੇ ਵਿਅਰਥ ਹੀ ਗਵਾ ਲਿਆ। ਉਹ ਸਮਾਂ ਜਿਹੜਾ ਉਹ ਲਿਖ ਕੇ ਦੱਸਿਆ ਜਾਂਦਾ। ਜੇ ਆਪਾਂ ਵੀ ਆਪਣਾ ਸਮਾਂ ਕੱਢਾਂਗੇ, ਆਹ ਜਿਹੜਾ ਸਮਾਂ ਤੁਸੀਂ ਇੱਥੇ ਘੰਟਾ ਬੈਠੇ, ਇਹ ਤੁਹਾਡਾ ਲੇਖੇ 'ਚ ਹੈ। ਆਹ ਸਮਾਂ ਸਾਡਾ ਜਿਹੜੀਆਂ ਸਤ ਸੰਗਤ ਦੀਆਂ ਘੜੀਆਂ ਕੀਤੀਆਂ, ਕਈ ਵਾਰੀ ਆਪਾਂ ਕਹਿੰਦੇ ਹਾਂ ਸੰਗਤ 'ਚ ਬੈਠਾਂਗੇ ਕੀ ਮਿਲੇਗਾ, ਆਪਾਂ ਮੱਥਾ ਟੇਕਦੇ ਹਾਂ, ਬਾਹਰ ਚਲੇ ਜਾਂਦੇ ਹਾਂ।